ਸਰ, ਪਿੰਡ ਬਾਲੀਆਂ ਪਹੁੰਚਿਓ, ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਆਪਣੇ ਬਜ਼ੁਰਗਾਂ ਦੀ ਯਾਦ ਦੇ ਵਿੱਚ ਗਰੀਬ ਲੋਕਾਂ ਵਾਸਤੇ ਅੱਖਾਂ ਦਾ, ਅੱਖਾਂ ਦੇ ਚਸ਼ਮਿਆਂ ਦਾ, ਅੱਖਾਂ 'ਚ ਲੈਂਸ ਪੈਣ ਵਾਸਤੇ ਤੇ ਚਮੜੀ ਦੇ ਰੋਗਾਂ ਦਾ, ਗਰੀਬ ਲੋਕਾਂ ਵਾਸਤੇ ਆਪਣੇ ਪਰਿਵਾਰ ਵੱਲੋਂ ਅਸੀਂ ਅੱਡ ਅੱਡ ਪਿੰਡਾਂ ਦੇ ਵਿੱਚ ਕੈਂਪ ਦੀ ਜਿਹੜੀ ਸਾਡੀ ਲੜੀ ਹੈ, ਉਹ ਚੱਲਦੀ ਆ ਰਹੀ ਹੈ। ਔਰ ਉਸੇ ਤਹਿਤ ਅੱਜ ਬਾਲੀਆਂ ਪਿੰਡ ਦੇ ਵਿੱਚ, ਨਾਲ ਉਰੇ ਕੁਝ ਸੰਗਤ ਰੂਪਾਹੇੜੀ ਤੋਂ ਵੀ ਆਈ ਹੈ ਤੇ ਕੁਝ ਲੋਕ ਬਾਕੀ ਪਿੰਡਾਂ ਚੋਂ ਵੀ ਸੰਗਤ ਉਰੇ ਆ ਕੇ ਇਲਾਜ ਵਾਸਤੇ ਆਈ ਹੈ। ਇੱਕੋ ਹੀ ਸੋਚ ਹੁੰਦੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਅਸੀਂ ਸਹੂਲਤ ਦੇ ਸਕੀਏ, ਚਾਹੇ ਚਮੜੀ ਦੇ ਰੋਗਾਂ ਦੀ ਦਵਾਈ ਦੀ ਗੱਲ ਹੈ ਤੇ ਚਾਹੇ ਅੱਖਾਂ ਦੇ ਵਿੱਚ ਦਵਾਈ ਪਾਉਣ ਦੀ ਗੱਲ ਹੈ ਜਾਂ ਚਸ਼ਮੇ ਦੇਣ ਦੀ ਗੱਲ ਹੈ ਜਾਂ ਉਹਦੇ ਨਾਲ ਜੁੜੇ ਹੋਏ ਅੱਖਾਂ ਦੇ ਲੈਂਸ ਪੈਣ ਦੀ ਗੱਲ ਹੈ। ਤੇ ਤੁਸੀਂ ਦੇਖਿਆ ਕਿ ਕਿੰਨੇ ਵੱਡੇ ਪੱਧਰ ਦੇ ਉੱਪਰ ਲੋਕਾਂ ਨੇ ਆ ਕੇ ਉਰੇ ਸਹੂਲਤ ਲਿੱਤੀ ਹੈ। ਤੇ ਮੈਂ ਦੇਖ ਰਿਹਾ ਸੀ, ਅੰਦਾਜ਼ਨ ਸਾਢੇ ਤਿੰਨ ਸੌ ਦੀ ਓਪੀਡੀ ਹੁਣ ਤੱਕ ਹੋ ਚੁੱਕੀ ਹੈ। ਸਾਢੇ ਨੌਂ ਵਜੇ ਕੈਂਪ ਚਾਲੂ ਹੋਇਆ ਸੀ, ਦੋ ਘੰਟੇ ਹੋਏ ਹੈ ਤੇ ਅੰਦਾਜ਼ਨ ਚਾਲੀ ਲੋਕ ਆਪਰੇਸ਼ਨ ਵਾਸਤੇ ਨਿਕਲੇ ਜਿਨ੍ਹਾਂ 'ਚ ਲੈਂਸ ਪੈਣੇ ਹੈ। ਤੇ ਜਦੋਂ ਇਹ ਕੈਂਪ ਖਤਮ ਹੋਊਗਾ, ਅਸੀਂ ਇਸ ਪਿੰਡ 'ਚੋਂ ਬੱਸ 'ਚ ਸਾਰੇ ਮਰੀਜ਼ਾਂ ਨੂੰ ਲੈ ਕੇ ਆਪ ਜਾਵਾਂਗੇ, ਆਪਰੇਸ਼ਨ ਕਰਾ ਕੇ ਸ਼ਾਮ ਨੂੰ ਸਾਡੇ ਪਿੰਡ ਦੀਆਂ ਟੀਮਾਂ ਜਿਹੜੀਆਂ ਪਿਛਲੇ ਤਿੰਨ ਚਾਰ ਦਿਨ ਤੋਂ ਲਗਾਤਾਰ ਇਸ ਕੈਂਪ ਦੇ ਵਾਸਤੇ ਪ੍ਰਚਾਰ ਲਈ ਲੱਗੀਆਂ ਹੋਈਆਂ ਸੀ ਜਾਂ ਇਸ ਕੈਂਪ ਦੇ ਵਿੱਚ ਵੱਧ ਤੋਂ ਵੱਧ ਲੋਕ ਆ ਕੇ ਲਾਹਾ ਲੈ ਸਕਣ ਉਸ 'ਚ ਲੱਗੀਆਂ ਸੀ, ਉਹ ਟੀਮਾਂ ਨਾਲ ਜਾਣਗੀਆਂ, ਆਪਰੇਸ਼ਨ ਕਰਾ ਕੇ ਸ਼ਾਮ ਨੂੰ ਸਾਰੇ ਬਜ਼ੁਰਗਾਂ ਨੂੰ ਜਿਹਨਾਂ ਦੇ ਆਪਰੇਸ਼ਨ ਹੋਣਗੇ ਉਹਨਾਂ ਨੂੰ ਘਰ ਛੱਡਣਗੀਆਂ। ਤੇ ਕੱਲ੍ਹ ਨੂੰ ਸਵੇਰੇ ਦਸ ਵਜੇ ਬਾਲੀਆਂ ਪਿੰਡ 'ਚ ਇਸੇ ਸਥਾਨ ਤੇ ਸਾਰੇ ਪੇਸ਼ੈਂਟ ਦੀਆਂ ਅੱਖਾਂ ਦੇ ਉੱਪਰ ਦੀਆਂ ਪੱਟੀਆਂ ਖੁੱਲਣਗੀਆਂ, ਡਾਕਟਰ ਦੁਬਾਰਾ ਉਰੇ ਆਉਣਗੇ ਤਾਂ ਕਿ ਸਾਰੇ ਲੋਕਾਂ ਨੂੰ ਵੱਡੇ ਪੱਧਰ ਦਾ ਰਾਹਤ ਮਿਲ ਸਕੇ। ਔਰ ਮੈਂ ਸਾਰੀ ਸੰਗਤ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ, ਹਰ ਸ਼ਨੀਵਾਰ ਨੂੰ ਜਦੋਂ ਜਦੋਂ ਡਾਕਟਰਾਂ ਦੀ ਸਹੂਲਤ ਸਾਡੇ ਕੋਲ ਹੁੰਦੀ ਹੈ, ਅਸੀਂ ਇਹ ਕੈਂਪ ਲਾਉਂਦੇ ਹਾਂ ਤੇ ਵੱਧ ਤੋਂ ਵੱਧ ਸੰਗਤ ਆ ਕੇ ਇਹਦੇ 'ਚ ਹਿੱਸਾ ਲਵੇ। ਸਾਰੀ ਸੇਵਾ ਅਸੀਂ ਆਪਣੇ ਕੋਲੋਂ ਨਿੱਜੀ ਤੌਰ ਦੇ ਉੱਪਰ ਆਪਣੇ ਇਲਾਕੇ ਦੇ ਲੋਕਾਂ ਦੀ ਸੇਵਾ ਵਿੱਚ ਕਰਦੇ।
ਲਗਾਤਾਰ ਤੁਹਾਡੇ ਵੱਲੋਂ ਇਸ ਤਰ੍ਹਾਂ ਦੇ ਕੈਂਪ ਲਗਾਏ ਜਾ ਰਹੇ ਹਨ, ਅਹ ਕੀ ਕਹਿਣਾ ਚਾਹੋਗੇ?
ਨਹੀਂ, ਮੈਨੂੰ ਬੜੀ ਤਸੱਲੀ ਹੁੰਦੀ ਹੈ, ਮਨ ਨੂੰ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਕੋਈ ਵੀ ਸੇਵਾ ਦਾ ਕੰਮ ਕਰਦੇ ਹੋ ਜਾਂ ਆਪਣੇ ਲੋਕਾਂ ਵਾਸਤੇ ਤੁਸੀਂ ਕੰਮ ਕਰਦੇ ਹੋ ਜਾਂ ਜਿਹੜੇ ਲੋੜਵੰਦ ਪਰਿਵਾਰ ਆ ਉਹਨਾਂ ਦੀ ਸੇਵਾ ਵਿੱਚ ਤੁਸੀਂ ਹਿੱਸਾ ਪਾਉਂਦੇ ਹੋ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕਰਮਜੀਤ ਸਿੰਘ ਹੈ ਜੀ।
ਆਹ ਕੀ ਕਹਿਣਾ ਚਾਹੋਗੇ ਜੋ ਸਿੰਗਲਾ ਸਾਹਿਬ ਵੱਲੋਂ ਅੱਜ ਤੁਹਾਡੇ ਪਿੰਡ ਕੈਂਪ ਲਗਾਇਆ ਗਿਆ?
ਅਸੀਂ ਤਾਂ ਸਿੰਗਲਾ ਸਾਹਿਬ ਦਾ ਦੇਣ ਹੀ ਨਹੀਂ ਦੇ ਸਕਦੇ ਜੀ। ਸਾਡੇ ਪਿੰਡ ਦੇ ਵਿੱਚ ਬਹੁਤ ਲੋੜ ਤੀ ਇਹ ਚੀਜ਼ ਦੀ, ਅੱਖਾਂ ਦੇ ਚਸ਼ਮੇ ਲਾਉਣ ਦੀ ਜੀ, ਅੱਖਾਂ ਦੇ ਵਿੱਚ ਲੈਂਜ ਪਾਉਣ ਦੀ, ਚਾਮੜੀ ਦੇ ਰੋਗਾਂ ਦੇ ਬਹੁਤ ਮਰੀਜ਼ ਤੇ ਜੀ। ਉਦੋਂ ਵੀ ਬਹੁਤ ਵੱਡਾ ਉਪਰਾਲਾ ਸਿੰਗਲਾ ਸਾਹਿਬ ਦਾ ਵੀ ਬਜ਼ੁਰਗਾਂ ਦੀ ਯਾਦ ਦੇ ਵਿੱਚ ਨਮਾਦੀ ਮੇਲੇ ਤੋਂ ਲੈ ਕੇ ਘਰਾਚੋਂ ਪਿੰਡ ਦੇ ਵਿੱਚ ਲਾਇਆ। ਅੱਜ ਤੀਸਰਾ ਕੈਂਪ ਬਾਲੀਆਂ ਧਰਤੀ ਤੇ ਉੱਪਰ ਜੋ ਕੈਂਪ ਲੱਗਿਆ ਜੀ, ਸਾਡੀ ਸਾਰੀ ਸੰਗਤ ਬਹੁਤ ਸਿੰਗਲਾ ਸਾਹਿਬ ਦਾ ਦੇਣ ਨਹੀਂ ਦੇ ਸਕਦੇ ਜੀ। ਅਸੀਂ ਤਾਂ ਰਿਣੀ ਆ ਸਿੰਗਲਾ ਸਾਹਿਬ ਦੇ, ਜੋ ਆਪਦੇ ਬਜ਼ੁਰਗਾਂ ਨੂੰ ਚੇਤੇ ਰੱਖਦੇ ਨੇ, ਉਹਨਾਂ ਦੇ ਯਾਦਾਂ ਨੂੰ ਤਾਜ਼ਾ ਕਰਦੇ ਨੇ। ਇਹਨਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ ਸਿੰਗਲਾ ਸਾਹਿਬ ਦਾ ਜੀ।
ਨਾਮ ਹੈ ਜੀ ਆਪਣਾ?
ਰਜਿੰਦਰਪਾਲ ਸਿੰਘ ਜੀ, ਸਨ of Harnek Singh.
ਕਿਹੜਾ ਪਿੰਡ ਹੈ ਜੀ?
ਬਾਲੀਆਂ ਜੀ।
ਆ ਕੀ ਕਹਿਣਾ ਚਾਹੋਗੇ ਜੋ ਸਿੰਗਲਾ ਸਾਹਿਬ ਨੇ ਤੁਹਾਡੇ ਪਿੰਡ ਵਿੱਚ ਇੱਕ ਮੈਡੀਕਲ ਕੈਂਪ ਲਗਾਇਆ?
ਬਹੁਤ ਵਧੀਆ ਕਾਰਜਕਾਰੀ ਹੈ ਇਹਨਾਂ ਦੀ। ਪਹਿਲਾਂ ਤੋਂ ਇਹ ਮੈਡੀਕਲ ਕੈਂਪ ਲੈ ਕੇ ਆਉਂਦੇ ਰਹੇ। ਇਹਨਾਂ ਕਰਕੇ ਲੋਕਾਂ ਦੀਆਂ ਅੱਖਾਂ ਦੇ ਜਿਹੜੀ ਸਭ ਤੋਂ ਵੱਡੀ ਨਿਗਾਹ ਦੀ ਦੇਣ ਦੇ ਸਭ ਤੋਂ ਵੱਡੀ ਸਹੂਲਤ ਹੈ, ਜਿਹਦੇ ਲਈ ਇਹਨਾਂ ਦਾ ਦਿਨ ਰਾਤ ਇਹਨਾਂ ਦੇ ਕੈਂਡੀਡੇਟ, ਇਹਨਾਂ ਦੇ ਜਿੰਨੇ ਵੀ ਮਤਲਬ ਸੰਬੰਧਿਤ ਬੰਦੇ ਨੇ, ਉਹ ਇਹਨਾਂ ਕੰਮਾਂ ਦੇ ਵਿੱਚ ਬਹੁਤ ਹੁੰਮ ਹੁਮਾ ਕੇ ਮਤਲਬ ਸੇਵਾ ਕਰਦੇ ਨੇ ਲੋਕਾਂ ਦੀ। ਸਭ ਤੋਂ ਵਧੀਆ ਕੰਮ।
ਆ ਤੁਸੀਂ ਕਿਸ ਚੀਜ਼ ਦੀ ਦਵਾਈ ਲੈਤੀ ਆ?
ਮੈਂ ਲਈ ਅੱਜ ਚਮੜੀ ਦੀ ਰੋਗ ਦੀ ਵੀ ਤੇ ਲੈਂਸ ਦਾ ਵੀ, ਅੱਖ ਦਾ।
ਕੀ ਲੱਗਦਾ?
ਹਾਂਜੀ, ਬਹੁਤ ਵਧੀਆ ਲੱਗਦਾ ਜੀ।
ਮੇਰਾ ਨਾਮ ਜਗਵੀਰ ਸਿੰਘ ਵਿੱਕੀ ਜੀ।
ਕਿਸ ਤਰ੍ਹਾਂ ਦੇਖਦੇ ਹੋ ਜੋ ਸਿੰਗਲਾ ਸਾਹਿਬ ਵੱਲੋਂ ਅੱਜ ਤੁਹਾਡੇ ਪਿੰਡ ਇੱਕ ਮੈਡੀਕਲ ਕੈਂਪ ਲਗਾਇਆ ਗਿਆ?
ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਇਹ ਗੱਲ ਦੀ। ਬਹੁਤ ਟਾਈਮ ਤੋਂ ਉਡੀਕ ਸੀ ਸਾਨੂੰ ਇਹ ਗੱਲ ਦੀ। ਬਹੁਤ ਮਰੀਜ਼ ਆ ਰਹੇ ਨੇ, ਰੂਪਾ ਹੇੜੀ, ਭਿੰਡਰਾਂ, ਬਾਲੀਏ ਪਿੰਡ ਹੋ ਗਿਆ ਜੀ। ਚਾਰ ਪੰਜ ਸੌ ਮਰੀਜ਼ ਆ ਚੁੱਕੇ ਹੁਣ ਤੱਕ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਇਹ ਗੱਲ ਦੀ। ਅਸੀਂ ਇਹ ਚਾਹੁੰਦੇ ਵੀ ਹਰੇਕ ਸਾਲ ਇਹ ਕੈਂਪ ਸਾਡੇ ਪਿੰਡ ਲੱਗਿਆ।
ਅਹ ਕਿਸ ਤਰ੍ਹਾਂ ਦਾ ਅਹ, ਮਰੀਜ਼ਾਂ ਨੂੰ ਦੇਖਿਆ ਜਾ ਰਿਹਾ, ਕਿਸ ਕਿਸ ਰੋਗ ਦੇ ਮਰੀਜ਼ਾਂ ਨੂੰ ਦੇਖਿਆ ਜਾ ਰਿਹਾ?
ਇੱਕ ਤਾਂ ਜੀ ਅੱਖਾਂ ਦਾ ਕੈਂਪ ਹੋ ਗਿਆ, ਇੱਕ ਚਮੜੀ ਹੋ ਗਈ ਜੀ, ਬਾਕੀ ਚਸ਼ਮੇ ਵਗੈਰਾ ਲਗਾਏ ਜਾ ਰਹੇ ਨੇ, ਐਨਕਾਂ।
ਅੱਖਾਂ ਦੇ ਆਪਰੇਸ਼ਨ ਵੀ ਹੋਣਗੇ?
ਹਾਂਜੀ, ਆਪਰੇਸ਼ਨ ਵੀ, ਲੈਂਜ ਵੀ ਪਾਏ ਜਾਣੇ।